ਸਿਸਟਮ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਪਾਲ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਬਿਨਾਂ ਡਿਗਰੀ ਦਾ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਨਾਂ ਡਿਗਰੀ ਦਾ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਹਾਏ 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 ਹਾਏ। ਹਾਏ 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 ਹਾਏ।
ਹੈ ਜੀ, ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹੈ ਜੀ ਮੈਂ। ਜਿਹੜਾ ਅੱਜ ਦਾ ਸਾਡਾ ਧਰਨਾ ਪ੍ਰਦਰਸ਼ਨ ਹੈ, ਇਹ ਸਾਡੇ ਡਰਾਈਵਰਾਂ ਨੂੰ ਨਜਾਇਜ਼ ਰਕਾਬੀਆਂ ਪਾਈਆਂ ਜਾ ਰਹੀਆਂ ਨੇ। ਗੱਡੀ ਦਾ ਪਿਛਲੇ ਸਮੇਂ 'ਚ ਐਕਸੀਡੈਂਟ ਹੋ ਗਿਆ ਸੀ, ਲਗਭਗ ਦੋ ਲੱਖ ਛੱਬੀ ਹਜ਼ਾਰ ਰੁਪਈਆ ਉਹਨੂੰ ਪਲਾਂਟੀ ਪਾਤੀ, ਜਦੋਂ ਕਿ ਸਰਕਾਰੀ ਗੱਡੀ ਜਿਹੜੀ ਪੀਆਰਟੀਸੀ ਦੀ ਹੈ, ਉਹ ਬਿਨਾਂ ਇੰਸ਼ੋਰੈਂਸ ਤੋਂ ਸੜਕਾਂ ਤੇ ਦੌੜ ਰਹੀ ਹੈ। ਜਦੋਂ ਕਿ ਸਰਕਾਰ ਵੱਖ-ਵੱਖ ਰੂਟਾਂ ਤੇ, ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ ਤਾਂ ਕਾਰ ਦੇ ਵਿੱਚ ਜੇ ਛੇ ਸਵਾਰੀਆਂ ਨੇ ਜਾਂ ਗੱਡੀ ਦਾ ਇੰਸ਼ੋਰੈਂਸ ਨਹੀਂ, ਉਹਦਾ ਚਲਾਨ ਕੀਤਾ ਜਾਂਦਾ ਹੈ। ਪਰ ਅਦਾਰੇ ਦੇ ਵਿੱਚ ਉੱਚ ਪੱਧਰ ਤੇ ਜਿਹੜੀ ਸਰਕਾਰ ਦੀ ਲੁੱਟ ਹੋ ਰਹੀ ਆ, ਇੰਸ਼ੋਰੈਂਸ ਕੋਈ ਵੀ ਗੱਡੀ ਨਹੀਂ। ਖਮਿਆਜਾ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਦੁਰਘਟਨਾ ਹੋ ਜਾਂਦੀ ਹੈ, ਉਹਦਾ ਖਮਿਆਜਾ ਜਿਹੜਾ ਸਾਡੇ ਡਰਾਈਵਰ ਜਾਂ ਕੰਡਕਟਰ ਨੂੰ ਭੁਗਤਣਾ ਪੈਂਦਾ। ਹੁਣ ਜਿਹੜਾ ਇਹ ਐਕਸੀਡੈਂਟ ਹੋਇਆ ਸੀ, ਉਹਦਾ ਮੇਨਟੇਨੈਂਸ ਦਾ ਖਰਚਾ ਦੋ ਲੱਖ ਛੱਬੀ ਹਜ਼ਾਰ ਰੁਪਈਆ ਉਹ ਸਾਡੇ ਜਿਹੜਾ ਡਰਾਈਵਰ ਨੂੰ ਪਤਾ ਜੀ, ਜਿਸ ਦੇ ਰੋਸ ਵਜੋਂ ਅਸੀਂ ਇਹ ਜਿਹੜਾ ਜਬ ਪ੍ਰੋਟੈਸਟ ਕਰ ਰਹੇ ਹਾਂ। ਲਗਭਗ ਤਿੰਨ ਚਾਰ ਮਹੀਨਿਆਂ ਤੋਂ ਅਸੀਂ ਸਾਡੇ ਜਨਰਲ ਮੈਨੇਜਰ ਪਟਿਆਲਾ ਤੇ ਮਾਨਯੋਗ ਸਾਡੇ ਐਮਡੀ ਸਾਹਿਬ, ਉਹਨਾਂ ਨਾਲ ਵੀ ਇਸ ਸੰਬੰਧ ਵਿੱਚ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਪਰ ਸਾਨੂੰ ਜੋ ਵੀ ਹੈ ਕੋਈ ਠੋਸ ਇਹਦਾ ਹੱਲ ਨਹੀਂ ਕੱਢ ਕੇ ਦਿੱਤਾ, ਜਿਸ ਦੇ ਰੋਸ ਵਜੋਂ ਅਸੀਂ ਪ੍ਰੋਟੈਸਟ ਕਰਨ ਲਈ ਅੱਜ ਮਜਬੂਰ ਹੋਏ ਹਾਂ। ਬਿਲਕੁਲ ਜੀ, ਉਹ ਸਾਡੀ ਪੰਜਾਬ ਪੱਧਰੀ ਹੜਤਾਲ ਆ, ਉਹਦੇ ਵਿੱਚ ਦੋ ਘੰਟਿਆਂ ਦਾ ਬੱਸ ਸਟੈਂਡ ਦਾ ਬੰਦ ਦਾ ਪ੍ਰੋਗਰਾਮ ਆ।
ਕਿੰਨੇ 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 ਬੰਦ ਰਹੇਗਾ ਜੀ ਬੱਸ?
ਉਹ ਸਾਡਾ ਦਸ ਤੋਂ ਬਾਰਾਂ ਦਾ ਬੰਦ ਦਾ ਪ੍ਰੋਗਰਾਮ ਹੈ ਜੀ। ਉਹ ਪੂਰੇ ਪੰਜਾਬ ਦੇ ਜਿੰਨੇ ਬੱਸ ਸਟੈਂਡ ਆ, ਉਹ ਸਾਰੇ ਬੰਦ ਹੋਣਗੇ, ਕਿਉਂਕਿ ਇਹ ਮਾਨ ਸਰਕਾਰ ਜਦੋਂ ਸੱਤਾ ਚ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਮੈਂ ਹਰਾ ਪਿੰਨ ਚਲਾਵਾਂਗਾ, ਹਰਾ ਪਿੰਨ ਚਲਾ ਕੇ ਕੋਈ ਧਰਨਾ ਨਹੀਂ ਲੱਗਣ ਦਿਆਂਗਾ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਟੈਸਟ ਨਹੀਂ ਹੋਊਗਾ, ਠੇਕੇਦਾਰ ਬਾਹਰ ਕੱਢੇ ਜਾਣਗੇ। ਪਰ ਇਸ ਦੇ ਉਲਟ ਨਜਾਇਜ਼ ਲੁੱਟ ਹੋ ਰਹੀ ਹੈ। ਕਰੋੜਾਂ ਰੁਪਏ ਸਾਡੀਆਂ ਜਿਹੜੀਆਂ ਸਿਕਿਉਰਟੀਆਂ ਨੇ, ਚਾਹੇ ਪਨ ਬੱਸ ਹੈ, ਚਾਹੇ ਪੀਆਰਟੀਸੀ ਹੈ, ਉਹਦੇ ਵਿੱਚ ਨਜਾਇਜ਼ ਤੌਰ ਤੇ ਠੇਕੇਦਾਰ ਲੁੱਟ ਕਰ ਰਹੇ ਨੇ। ਤੇ ਨਾਲ ਦੀ ਨਾਲ ਅਸੀਂ ਜਿਹੜੀ ਸਾਡੀ ਪੱਕਿਆਂ ਦੀ ਮੰਗ ਸੀ, ਜੋ ਸਾਡੀ ਪਾਲਿਸੀ ਤੇ ਐਕਟ ਦੇ ਗੱਲਬਾਤ ਚੱਲ ਰਹੀ ਸੀ, ਉਹ ਜਿਉਂ ਦੀ ਤਿਉਂ ਖੜੀ ਹੈਗੀ। ਲਗਭਗ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਮਾਨਯੋਗ ਮੁੱਖ ਮੁੱਖ ਮੰਤਰੀ ਸਾਹਿਬ ਨੇ, ਪਰ ਅੱਜ ਡੇਢ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੇ ਨਿਰਾਸ਼ਾ ਹੀ ਹੱਥ ਲੱਗੀ ਹੈ, ਜਿਸ ਕਰਕੇ ਅਸੀਂ ਸਾਰੇ ਪੂਰੇ ਪੰਜਾਬ ਦੇ ਵਿੱਚ ਕੱਚੇ ਕਾਬੇ ਸੰਘਰਸ਼ ਕਰਨ ਨੂੰ ਮਜਬੂਰ ਹੋਏ।